ਕਿਸਮਤ ਕਿਵੇਂ ਸਧਾਰੀਏ? ਬਾਬਾ ਜੀ ਦੀ ਬਾਤ। ਇੱਕ ਵਾਰ ਦੀ ਗੱਲ ਹੈ, ਪੁਰਾਣੇ ਪੰਜਾਬ ਦੇ ਇੱਕ ਪਿੰਡ ਵਿੱਚ ਬਾਬਾ ਜੀ ਰਹਿੰਦੇ ਸਨ। ਬਾਬਾ ਜੀ ਵੱਡੇ ਗਿਆਨੀ ਤੇ ਧੀਰਜ ਵਾਲੇ ਸਨ। ਪਿੰਡ ਦੇ ਲੋਕ ਆਪਣੇ ਸੁੱਖ-ਦੁੱਖ ਸੁਣਾਉਣ ਲਈ ਉਹਨਾਂ ਕੋਲ ਆਉਂਦੇ ਸਨ। ਇੱਕ ਦਿਨ ਪਿੰਡ ਦਾ ਇੱਕ ਨੌਜਵਾਨ ਬਾਬਾ ਜੀ ਕੋਲ ਆਇਆ। ਚਿਹਰੇ 'ਤੇ ਚਿੰਤਾ, ਦਿਲ ਵਿੱਚ ਬੇਚੈਨੀ। ਉਸ ਨੇ ਬਾਬਾ ਜੀ ਅੱਗੇ ਬੇਨਤੀ ਕੀਤੀ, "ਬਾਬਾ ਜੀ, ਮੇਰੀ ਕਿਸਮਤ ਕਦੇ ਨਹੀਂ ਸੁਧਰਦੀ। ਜੋ ਵੀ ਕੰਮ ਕਰਦਾ ਹਾਂ, ਸਭ ਵਿਗੜ ਜਾਂਦਾ ਹੈ। ਮੈਨੂੰ ਕੋਈ ਉਪਾਅ ਦੱਸੋ।" ਕਿਸਮਤ ਕਦੇ ਆਪਣੇ ਆਪ ਨਹੀਂ ਸੁਧਰਦੀ। ਜੋ ਬੀਜ ਬੀਜੇਂਗਾ, ਉਹੀ ਫਲ ਮਿਲੇਗਾ। ਜੇ ਤੂੰ ਨੇਕੀ ਕਰੇਂਗਾ, ਮਿਹਨਤ ਕਰੇਂਗਾ, ਤਾਂ ਕਿਸਮਤ ਵੀ ਤੇਰੇ ਨਾਲ ਹੀ ਹੋਵੇਗੀ। ਪਰ ਬਾਬਾ ਜੀ, ਲੋਕ ਤਾਂ ਧੋਖੇ ਨਾਲ ਵੀ ਵੱਡੇ ਬਣ ਜਾਂਦੇ ਨੇ, ਫਿਰ ਸੱਚ ਦਾ ਕੀ ਲਾਭ? ਸੁਣ ਪੁੱਤ, ਜੰਗਲ ਵਿੱਚ ਇੱਕ ਸੱਪ ਸੀ। ਹਮੇਸ਼ਾ ਲੋਕਾਂ ਨੂੰ ਡਸਦਾ ਸੀ। ਇੱਕ ਦਿਨ ਇੱਕ ਸਾਧੂ ਆਇਆ। ਉਸ ਨੇ ਸੱਪ ਨੂੰ ਸਮਝਾਇਆ, "ਹੁਣ ਕਿਸੇ ਨੂੰ ਨੁਕਸਾਨ ਨਾ ਕਰ।" ਸੱਪ ਨੇ ਆਪਣਾ ਜ਼ਹਿਰ ਵਰਤਣਾ ਛੱਡ ਦਿੱਤਾ। ਪਰ ਜਦ ਪਿੰਡ ਵਾਲਿਆਂ ਨੇ ਵੇਖਿਆ ਕਿ ਸੱਪ ਚੁੱਪ ਹੈ, ਉਹ ਉਹਨੂੰ ਪੱਥਰ ਨਾਲ ਮਾਰਦੇ। ਸੱਪ ਦੁਖੀ ਹੋ ਗਿਆ ਤੇ ਸਾਧੂ ਕੋਲ ਗਿਆ। ਸਾਧੂ ਨੇ ਕਿਹਾ, "ਮੈਂ ਕਿਹਾ ਸੀ ਡਸਣਾ ਛੱਡ ਦੇ, ਪਰ ਆਪਣਾ ਫਣ ਦਿਖਾਉਣਾ ਨਾ ਛੱਡੀਂ। ਪੁੱਤ, ਸੱਚਾ ਰਹਿ, ਪਰ ਕਦੇ ਵੀ ਕਾਇਰ ਨਾ ਬਣ। ਆਪਣਾ ਹੱਕ, ਆਪਣੀ ਮਿਹਨਤ ਤੇ ਆਪਣੀ ਇੱਜ਼ਤ ਲਈ ਖੜ੍ਹਾ ਰਹਿ। ਇਹੀ ਕਿਸਮਤ ਨੂੰ ਸੁਧਾਰਨ ਦਾ ਰਾਹ ਹੈ।" ਨੌਜਵਾਨ ਨੇ ਬਾਬਾ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਉਸਦੇ ਚਿਹਰੇ 'ਤੇ ਚਿੰਤਾ ਮਿਟ ਗਈ ਸੀ ਤੇ ਅੱਖਾਂ ਵਿੱਚ ਇੱਕ ਨਵੀਂ ਰੋਸ਼ਨੀ ਆ ਗਈ। ਬਾਬਾ ਜੀ ਦੀ ਬਾਤ ਨੇ ਉਸ ਦਾ ਰਾਹ ਸਾਫ਼ ਕਰ ਦਿੱਤਾ। ਤੇ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ, ਸੱਚਾਈ ਤੇ ਹਿੰਮਤ ਨਾਲ ਜੀਵਨ ਜਿਉਣਾ ਹੀ ਅਸਲ ਕਿਸਮਤ ਹੈ। ਹੋਰ ਮਜ਼ੇਦਾਰ ਤੇ ਸਿੱਖਿਆਪ੍ਰਦ ਕਹਾਣੀਆਂ ਵਾਸਤੇ ਜੁੜੋ ਸਾਡੇ ਚੈਨਲ ਨਾਲ। ਜੇ ਕਹਾਣੀ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ।